ਆਪਣੀ ਜ਼ਿੰਦਗੀ ਵਿੱਚ ਕਿਸੇ ਨੇ ਅੱਗੇ ਵਧਣਾ ਹੈ ਨਾ, ਛੋਟਾ ਬੱਚਾ ਹੈ, ਉਹਨੂੰ ਪ੍ਰਾਇਮਰੀ ਦਾ ਕਰਨ ਦਾ ਮੌਕਾ ਮੁੜ ਮੁੜ ਨਹੀਂ ਮਿਲਦਾ। ਏਜ ਹੁੰਦੀ ਹੈ ਪ੍ਰਾਇਮਰੀ ਦੀ। ਮਿਡਲ ਕਲਾਸ ਕਰਨ ਦਾ ਵੀ ਮੌਕਾ ਹੁੰਦਾ। ਜਦੋਂ ਜ਼ਿਆਦਾ ਵੱਡਾ ਹੋ ਜਾਏ, ਉਦੋਂ ਮਿਡਲ ਕਲਾਸ ਵਿੱਚ ਬੈਠਾ ਚੰਗਾ ਨਹੀਂ ਲੱਗਦਾ। ਦਸ ਸਾਲ ਦਾ ਬੱਚਾ ਪਹਿਲੀ ਕਲਾਸ ਵਿੱਚ ਬੈਠਾ ਚੰਗਾ ਲੱਗਦਾ? ਪੰਦਰਾਂ ਸਾਲ ਦਾ ਬੱਚਾ ਪੰਜਵੀਂ ਕਲਾਸ ਜਾਂ ਛੇਵੀਂ ਕਲਾਸ ਵਿੱਚ ਬੈਠਾ ਚੰਗਾ ਲੱਗਦਾ? ਨਹੀਂ ਲੱਗਦਾ। ਹਰ ਚੀਜ਼ ਦਾ ਸਮਾਂ ਤੇ ਮੌਕਾ। ਮਿਡਲ ਵਾਲਾ ਮਿਡਲ ਵਿੱਚ, ਪ੍ਰਾਇਮਰੀ ਵਾਲਾ ਪ੍ਰਾਇਮਰੀ ਵਿੱਚ, ਸੀਨੀਅਰ ਵਾਲਾ ਸੀਨੀਅਰ ਵਿੱਚ ਬੈਠਾ ਖਰਾ ਲੱਗਦਾ, ਚੰਗਾ ਲੱਗਦਾ। ਇੱਕ ਮੌਕਾ ਹੈ, ਪ੍ਰਮਾਤਮਾ ਨੇ ਮੌਕਾ ਦਿੱਤਾ ਹੈ ਹਰ ਇੱਕ ਨੂੰ ਇਸ ਜ਼ਿੰਦਗੀ ਦੇ ਵਿੱਚ ਕੁਝ ਸਿੱਖਣ ਦਾ, ਕੁਝ ਪ੍ਰਾਪਤ ਕਰਨ ਦਾ। ਜਿਉਂ-ਜਿਉਂ ਮਨੁੱਖ ਦੀ ਏਜ ਵੱਧਦੀ ਜਾਂਦੀ ਹੈ, ਉਸ ਦਾ ਸੁਭਾਅ, ਉਸ ਦੇ ਜਿਹੜੇ ਫਰਜ਼, ਕਦਰਾਂ ਕੀਮਤਾਂ, ਨੈਤਿਕਤਾ, ਇਹ ਵੀ ਜਿਹੜੀ ਇਹਦੇ ਵਿੱਚ ਵੀ ਬਦਲਾਅ ਹੁੰਦਾ। ਤੇ ਆਪਾਂ ਇਸ ਵੇਲੇ ਜਿੰਨੇ ਬੈਠੇ ਹਾਂ, ਅਸੀਂ ਸਿਆਣੇ ਹਾਂ, ਮੈਚੁਰ ਹਾਂ, ਸਾਨੂੰ ਸਾਰਾ ਕੁਝ ਪਤਾ ਹੈ, ਚੰਗੇ ਦਾ, ਮਾੜੇ ਦਾ, ਨਫੇ ਦਾ, ਨੁਕਸਾਨ ਦਾ। ਸੋ ਇਸ ਕਰਕੇ ਸਾਨੂੰ ਗੁਰਬਾਣੀ ਦੇ ਬਾਰੇ ਵੀ ਪਤਾ ਹੈ ਵੀ ਬਾਣੀ ਸਾਡੇ ਲਈ ਕੀ ਕਰਦੀ ਹੈ, ਕਾਹਦੇ ਲਈ ਹੈ, ਗੁਰੂ ਦਾ ਦਰਸ਼ਨ ਕਾਹਦੇ ਲਈ ਕਰਦੇ ਆ, ਕੀ ਫਾਇਦਾ।